ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਆਪ ਸਭ ਜੀ ਨੂੰ ਬੇਨਤੀ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜਰੂਰ ਭਰਨਾ। ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਸਾਂਝੇ ਕਰਾਂਗੇ ਕਿ ਕਿਵੇਂ ਧੰਨ ਧੰਨ ਗੁਰੂ ਰਾਮਦਾਸ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਨੇ ਆਪਣੀ ਕਿਰਪਾ ਸਦਕਾ ਇੱਕ ਵੀਰ ਨੂੰ ਸਰਕਾਰੀ ਨੌਕਰੀ ਤੇ ਲਵਾਇਆ। ਸਾਧ ਸੰਗਤ ਜੀ, ਗੁਰੂ ਜੀ ਸਮਰੱਥ ਹਨ, ਉਹ ਹਰ ਕਾਰਜ ਵਿੱਚ ਆਪਣੇ ਅੰਗ ਸੰਗ ਸਹਾਈ ਹੁੰਦੇ ਹਨ। ਆਪਾਂ ਹੀ ਕਈ ਵਾਰ ਉਸ ਪਰਮਾਤਮਾ ਦੇ ਨਾਸ਼ੁਕਰੇ ਹੋ ਜਾਂਦੇ ਹਾਂ। ਆਪਣੇ ਵੱਲੋਂ ਉਸ ਪਰਮਾਤਮਾ ਦੇ ਅੱਗੇ ਕੀਤੀ ਹੋਈ ਕੋਈ ਵੀ ਇੱਕ ਅਰਦਾਸ ਜਦੋਂ ਪੂਰੀ ਨਹੀਂ ਹੁੰਦੀ ਤੇ ਆਪਾਂ ਇਹ ਸੋਚ ਲੈਂਦੇ ਹਾਂ ਕਿ ਮੈਂ ਤਾਂ ਇੰਨਾ ਗੁਰੂ ਘਰ ਵੀ ਜਾਂਦਾ ਰਿਹਾ, ਮੈਂ ਇੰਨੇ ਪਾਠ ਵੀ ਕੀਤੇ, ਪਰ ਫਿਰ ਵੀ ਉਸ ਪਰਮਾਤਮਾ ਨੇ ਮੇਰੀ ਇਹ ਅਰਦਾਸ ਪੂਰੀ ਨਹੀਂ ਕੀਤੀ। ਪਰ ਆਪਾਂ ਨੂੰ ਸਾਧ ਸੰਗਤ ਜੀ ਇਹ ਨਹੀਂ ਪਤਾ ਹੁੰਦਾ ਕਿ ਉਸ ਪਰਮਾਤਮਾ ਨੇ ਆਪਣੇ ਲਈ ਇਸ ਤੋਂ ਵੀ ਕੁਝ ਵੱਡਾ ਸੋਚ ਰੱਖਿਆ ਹੈ। ਸਾਧ ਸੰਗਤ ਜੀ, ਜਦੋਂ ਆਪਣੀ ਪਰਮਾਤਮਾ ਅੱਗੇ ਕੀਤੀ ਹੋਈ ਕੋਈ ਵੀ ਅਰਦਾਸ ਪੂਰੀ ਨਹੀਂ ਹੁੰਦੀ ਤਾਂ ਤੁਸੀਂ ਨਿਰਾਸ਼ ਨਾ ਹੋਇਆ ਕਰੋ। ਇਹ ਸੋਚ ਲਿਆ ਕਰੋ ਕਿ ਪਰਮਾਤਮਾ ਨੇ ਸਾਡੇ ਲਈ ਇਸ ਤੋਂ ਵੀ ਕੁਝ ਵਧੀਆ ਸੋਚਿਆ ਹੋਵੇਗਾ, ਕਿਉਂਕਿ ਸਾਧ ਸੰਗਤ ਜੀ, ਜੋ ਆਪਾਂ ਆਪਦੇ ਲਈ ਸੋਚਦੇ ਹਾਂ ਉਹ ਗਲਤ ਹੋ ਸਕਦਾ ਏ, ਪਰ ਜੋ ਪਰਮਾਤਮਾ ਆਪਣੇ ਬਾਰੇ ਸੋਚਦਾ ਏ ਉਹ ਗਲਤ ਨਹੀਂ ਹੋ ਸਕਦਾ। ਜੋ ਉਹ ਆਪਾਂ ਨੂੰ ਦਿੰਦਾ ਏ ਉਹ ਸਹੀ ਹੁੰਦਾ ਏ। ਸਾਧ ਸੰਗਤ ਜੀ, ਇੱਕ ਭੈਣ ਨੇ ਆਪਣੀ ਹੱਡ ਬੀਤੀ ਸਾਨੂੰ ਸੁਣਾਈ, ਜੋ ਕਿ ਅੱਜ ਅਸੀਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ। ਸਾਧ ਸੰਗਤ ਜੀ, ਉਸ ਭੈਣ ਜੀ ਨੇ ਦੱਸਿਆ ਕਿ ਸਾਡੀ ਧੰਨ ਧੰਨ ਗੁਰੂ ਰਾਮਦਾਸ ਜੀ ਸਾਹਿਬ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸਾਹਿਬ, ਉਹਨਾਂ ਦੇ ਦਰ ਤੇ ਬਹੁਤ ਸ਼ਰਧਾ ਏ। ਅਸੀਂ ਹਰ ਮਹੀਨੇ ਸਾਰੇ ਪਰਿਵਾਰ ਨੇ ਦਰਬਾਰ ਸਾਹਿਬ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਮੱਥਾ ਟੇਕਣ ਜ਼ਰੂਰ ਜਾਣਾ ਹੁੰਦਾ ਏ। ਸਾਧ ਸੰਗਤ ਜੀ, ਉਹਨਾਂ ਨੇ ਦੱਸਿਆ ਕਿ ਅਸੀਂ ਕਾਫੀ ਲੰਮੇ ਸਮੇਂ ਤੋਂ ਦਰਬਾਰ ਸਾਹਿਬ ਤੇ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਹਰ ਮਹੀਨੇ ਮੱਥਾ ਟੇਕਣ ਆ ਰਹੇ ਹਾਂ। ਨਾਲ ਹੀ ਉਹਨਾਂ ਨੇ ਇਹ ਦੱਸਿਆ ਕਿ ਅਸੀਂ ਜਦੋਂ ਵੀ ਆਉਂਦੇ ਹਾਂ ਤਾਂ ਮੈਂ ਇੱਕ ਹੀ ਅਰਦਾਸ ਕਰਦੀ ਹਾਂ ਕਿ ਹੇ ਵਾਹਿਗੁਰੂ, ਮੇਰੇ ਪੁੱਤਰ ਨੂੰ ਸਰਕਾਰੀ ਨੌਕਰੀ ਤੇ ਲਵਾ ਦਈਂ, ਕਿਉਂਕਿ ਉਹਨਾਂ ਨੇ ਦੱਸਿਆ ਕਿ ਅਸੀਂ ਇੱਕ ਗਰੀਬ ਪਰਿਵਾਰ ਨਾਲ ਸੰਬੰਧਿਤ ਹਾਂ। ਉਹਨਾਂ ਨੇ ਦੱਸਿਆ ਕਿ ਮੇਰੇ ਪਤੀ ਦਿਹਾੜੀ ਕਰਦੇ ਸਨ, ਉਹ ਮਿਸਤਰੀ ਦਾ ਕੰਮ ਕਰਦੇ ਸਨ ਤੇ ਪੁੱਤਰ ਮੇਰਾ ਪੜ੍ਹਾਈ ਕਰਦਾ ਸੀ। ਇਸ ਲਈ ਮੈਂ ਗੁਰੂ ਰਾਮਦਾਸ ਜੀ ਦੇ ਦਰ ਤੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਹਰ ਮਹੀਨੇ ਅਰਦਾਸ ਕਰਨ ਆਉਂਦੀ ਸੀ ਕਿ ਵਾਹਿਗੁਰੂ, ਮੇਰੇ ਪੁੱਤਰ ਨੂੰ ਪੜ੍ਹਾਈ ਵਿੱਚ ਤਰੱਕੀਆਂ ਬਖਸ਼ੀਂ, ਸਰਕਾਰੀ ਨੌਕਰੀ ਲਵਾਈਂ, ਤਾਂ ਜੋ ਉਹਨੂੰ ਇਹ ਦਿਹਾੜੀ ਵਾਲਾ ਕੰਮ ਨਾ ਕਰ। ਸਾਧ ਸੰਗਤ ਜੀ, ਉਸ ਭੈਣ ਜੀ ਨੇ ਦੱਸਿਆ ਕਿ ਸਾਡੇ ਮੁੰਡੇ ਨੇ ਗ੍ਰੈਜੂਏਸ਼ਨ ਕਰਨ ਤੋਂ ਬਾਅਦ 'ਚ ਟੈਸਟਾਂ ਦੀ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ ਤਾਂ ਜੋ ਉਸ ਨੂੰ ਕੋਈ ਵਧੀਆ ਜਿਹੀ ਸਰਕਾਰੀ ਨੌਕਰੀ ਮਿਲ ਸਕੇ, ਪਰ ਉਸ ਦੀ ਕਿਸੇ ਵੀ ਜਗ੍ਹਾ ਤੇ ਸਿਲੈਕਸ਼ਨ ਨਾ ਹੋਈ। ਫਿਰ ਉਹਨਾਂ ਨੇ ਦੱਸਿਆ ਕਿ 25 ਸਾਲ ਦੀ ਉਮਰ ਵਿੱਚ ਜਾ ਕੇ ਸਾਡੇ ਮੁੰਡੇ ਨੇ ਇੱਕ ਲਾਸਟ ਟੈਸਟ ਅਪਲਾਈ ਕੀਤਾ, ਕਿਉਂਕਿ ਸਾਧ ਸੰਗਤ ਜੀ, ਕੁਝ ਨੌਕਰੀਆਂ ਲਈ ਉਮਰ ਸੀਮਾ ਸਿਰਫ 25 ਸਾਲ ਹੀ ਹੁੰਦੀ ਹੈ। ਇਸ ਲਈ ਉਸ ਦਾ ਇਹ ਲਾਸਟ ਚਾਂਸ ਸੀ। ਉਹਨਾਂ ਨੇ ਦੱਸਿਆ ਕਿ ਲਾਸਟ ਚਾਂਸ ਹੋਣ ਕਰਕੇ ਇਸ ਵਾਰ ਅਸੀਂ ਕੋਈ ਬੰਦਾ ਵੀ ਲੱਭਿਆ ਵੀ ਪੈਸੇ ਭਰ ਕੇ ਹੀ ਸਾਡੇ ਮੁੰਡੇ ਨੂੰ ਸਰਕਾਰੀ ਨੌਕਰੀ ਮਿਲ ਜੇ। ਉਹਨਾਂ ਨੇ ਦੱਸਿਆ ਕਿ ਸਾਨੂੰ ਕੋਈ ਬੰਦਾ ਵੀ ਲੱਭ ਗਿਆ। ਉਸ ਨੇ ਕਿਹਾ ਕਿ ਤੁਸੀਂ ਟੈਨਸ਼ਨ ਨਾ ਲਓ, ਮੈਂ ਤੁਹਾਡੇ ਮੁੰਡੇ ਦੀ ਸਿਲੈਕਸ਼ਨ ਕਰਵਾ ਦਊਂਗਾ। ਸਾਧ ਸੰਗਤ ਜੀ, ਉਸ ਭੈਣ ਜੀ ਨੇ ਦੱਸਿਆ ਕਿ ਅਸੀਂ ਪੈਸੇ ਵੀ ਤੇ ਕਾਗਜ਼ ਪੱਤਰ ਵੀ ਉਸ ਬੰਦੇ ਨੂੰ ਦੇ ਦਿੱਤੇ ਤੇ ਸਾਡੇ ਮੁੰਡੇ ਦਾ ਟੈਸਟ ਵੀ ਹੋ ਗਿਆ, ਇੰਟਰਵਿਊ ਵੀ ਹੋ ਗਈ। ਤੇ ਜਿਸ ਦਿਨ ਇੰਟਰਵਿਊ ਹੋਈ, ਉਸ ਤੋਂ ਦੂਜੇ ਦਿਨ ਉਸ ਬੰਦੇ ਦਾ ਫੋਨ ਆਇਆ ਵੀ ਤੁਸੀਂ ਆਪਦੇ ਪੈਸੇ ਵੀ ਲੈ ਜਾਓ ਤੇ ਕਾਗਜ਼ ਵੀ ਲੈ ਜਾਓ, ਪਰ ਮੈਂ ਤੁਹਾਡਾ ਕੰਮ ਨਹੀਂ ਕਰਵਾ ਸਕਿਆ। ਸਾਧ ਸੰਗਤ ਜੀ, ਉਹਨਾਂ ਨੇ ਦੱਸਿਆ ਕਿ ਸਾਡਾ ਮਨ ਬਹੁਤ ਉਦਾਸ ਹੋਇਆ ਵੀ ਇਹ ਲਾਸਟ ਚਾਂਸ ਸੀ, ਇਸ ਵਾਰ ਵੀ ਕੰਮ ਨਹੀਂ ਬਣਿਆ ਤਾਂ ਮਤਲਬ ਹੁਣ ਇਸ ਨੂੰ ਨੌਕਰੀ ਕਿੱਥੋਂ ਮਿਲਣੀ ਏ। ਉਹਨਾਂ ਨੇ ਦੱਸਿਆ ਕਿ ਉਸ ਦਿਨ ਸਾਡੇ ਘਰੇ ਰੋਟੀ ਵੀ ਨਾ ਪੱਕੀ, ਇੰਨੇ ਅਸੀਂ ਉਦਾਸ ਸੀਗੇ ਸਾਰਾ ਪਰਿਵਾਰ। ਉਹਨਾਂ ਨੇ ਦੱਸਿਆ ਕਿ ਜਦੋਂ ਸਾਡੇ ਮੁੰਡੇ ਨੂੰ ਪਤਾ ਲੱਗਿਆ ਤਾਂ ਉਸ ਨੇ ਸਾਡੇ ਅੰਦਰ ਲੱਗੀ ਹੋਈ ਧੰਨ ਧੰਨ ਗੁਰੂ ਰਾਮਦਾਸ ਜੀ ਸਾਹਿਬ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਫੋਟੋ ਵੀ ਉਤਾਰ ਦਿੱਤੀ ਤੇ ਕਿਹਾ, ਤੁਸੀਂ ਹਰ ਵਾਰ ਇਸ ਦੇ ਦਰ ਤੇ ਜਾ ਕੇ ਅਰਦਾਸ ਕਰਦੇ ਸੀ, ਫਿਰ ਕਿਹੜਾ ਤੁਹਾਡੀ ਉਹਨਾਂ ਨੇ ਸੁਣ ਲਈ? ਮੈਨੂੰ ਨੌਕਰੀ ਤਾਂ ਫਿਰ ਵੀ ਨਹੀਂ ਮਿਲੀ, ਮੇਰਾ ਲਾਸਟ ਚਾਂਸ ਵੀ ਗਿਆ। ਤੇ ਉਹ ਕਹਿੰਦੇ ਇਸ ਤੋਂ ਬਾਅਦ ਅਸੀਂ ਬਹੁਤ ਹੀ ਦੁਖੀ ਹੋਏ ਤੇ ਅਸੀਂ ਰੋਏ ਵੀ ਬਹੁਤ ਉਸ ਪਰਮਾਤਮਾ ਅੱਗੇ ਕਿ ਪਰਮਾਤਮਾ, ਤੇਰਾ ਅਸੀਂ ਕੀ ਮਾੜਾ ਕੀਤਾ ਸੀ ਜੋ ਤੂੰ ਸਾਡੇ ਬਾਰੇ ਬਿਲਕੁਲ ਨਹੀਂ ਸੋਚਿਆ, ਸਾਡੀ ਅਰਦਾਸ ਬੇਨਤੀ ਬਿਲਕੁਲ ਨਹੀਂ ਸੁਣੀ। ਅਸੀਂ ਤਾਂ ਮਨੋਂ ਤਨੋਂ ਹੀ ਤੇਰੇ ਦਰ ਤੇ ਅਰਦਾਸ ਬੇਨਤੀ ਕਰਕੇ ਆਉਂਦੇ ਸੀ, ਸਾਡੀ ਅਰਦਾਸ ਵਿੱਚ ਤਾਂ ਕੋਈ ਕਮੀ ਨਹੀਂ ਸੀ। ਤੇ ਉਹ ਭੈਣ ਜੀ ਦੱਸਦੇ ਕਿ ਦੂਜੇ ਦਿਨ ਫਿਰ ਮੈਂ ਸੁਬਾਹ ਉੱਠੀ, ਉਹੀ ਫੋਟੋ ਚੁੱਕੀ, ਧੰਨ ਧੰਨ ਗੁਰੂ ਰਾਮਦਾਸ ਜੀ ਸਾਹਿਬ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅੱਗੇ ਮੈਂ ਬਹੁਤ ਰੋਈ। ਮੈਂ ਕਿਹਾ, ਗੁਰੂ ਜੀ, ਜੇ ਤੁਸੀਂ ਇੱਕ ਮੇਰੇ ਪੁੱਤਰ ਨੂੰ ਨੌਕਰੀ ਦਵਾ ਦਿੰਦੇ ਤਾਂ ਕੀ ਹੁੰਦਾ, ਤੁਸੀਂ ਮੇਰਾ ਬਹੁਤ ਦਿਲ ਤੋੜਿਆ ਹੈ। ਸਾਧ ਸੰਗਤ ਜੀ, ਪਰ ਉਹ ਭੈਣ ਜੀ ਕਹਿੰਦੇ ਕਿ ਮੈਂ ਫਿਰ ਵੀ ਪਾਠ ਕਰਨਾ ਨਹੀਂ ਛੱਡਿਆ। ਕਹਿੰਦੇ ਉਹ ਉਸ ਦਿਨ ਲੰਘ ਗਿਆ। ਦੂਜੇ ਦਿਨ ਕਹਿੰਦੇ ਜਦੋਂ ਲਿਸਟ ਲੱਗੀ ਤਾਂ ਮੇਰੇ ਮੁੰਡੇ ਦੇ ਦੋਸਤ ਦਾ ਉਸਨੂੰ ਫੋਨ ਆਇਆ ਵੀ ਤੇਰਾ ਤਾਂ ਲਿਸਟ ਵਿੱਚ ਨਾਂ ਆ ਗਿਆ ਏ। ਸਾਧ ਸੰਗਤ ਜੀ, ਉਹ ਭੈਣ ਜੀ ਦੱਸਦੇ ਕਿ ਮੇਰੇ ਮੁੰਡੇ ਨੇ ਯਕੀਨ ਨਾ ਕੀਤਾ। ਉਸਨੇ ਆਪਣੇ ਦੋਸਤ ਨੂੰ ਰਿਪਲਾਈ ਕੀਤਾ ਵੀ ਤੂੰ ਚੰਗੀ ਤਰ੍ਹਾਂ ਚੈੱਕ ਕਰ, ਮੇਰਾ ਨਾਂ ਕਿੱਥੋਂ ਆਉਣਾ ਏ? ਅਸੀਂ ਤਾਂ ਜਿਹੜਾ ਬੰਦਾ ਲੱਭਿਆ ਸੀ ਉਸਨੇ ਵੀ ਸਾਨੂੰ ਜਵਾਬ ਦੇ ਦਿੱਤਾ ਏ ਵੀ ਮੈਂ ਕੁਛ ਨਹੀਂ ਕਰ ਸਕਦਾ।
ਫਿਰ ਉਹ ਭੈਣ ਜੀ ਦੱਸਦੇ ਕਿ ਮੈਂ ਕਿਹਾ ਆਪਦੇ ਮੁੰਡੇ ਨੂੰ ਵੀ ਤੂੰ ਆਪ ਜਾ ਕੇ ਚੈੱਕ ਕਰ ਆ। ਕਹਿੰਦੇ ਫਿਰ ਸਾਡਾ ਮੁੰਡਾ ਗਿਆ ਆਪਦੇ ਦੋਸਤ ਕੋਲ ਤੇ ਉਹ ਦੋਵੇਂ ਜਾ ਕੇ ਜਦੋਂ ਉਹਨਾਂ ਨੇ ਲਿਸਟ ਚੈੱਕ ਕੀਤੀ ਤਾਂ ਉਸ ਵਿੱਚ ਸੱਚਮੁੱਚ ਹੀ ਸਾਡੇ ਮੁੰਡੇ ਦਾ ਨਾਮ ਦਰਜ ਸੀਗਾ। ਤੇ ਫਿਰ ਉਹ ਭੈਣ ਜੀ ਦੱਸਦੇ ਕਿ ਮੇਰਾ ਮੁੰਡਾ ਜਦੋਂ ਘਰੇ ਆਇਆ ਤਾਂ ਅਸੀਂ ਸਭ ਬਹੁਤ ਖੁਸ਼ ਹੋਏ। ਅਸੀਂ ਉਸ ਦਿਨ ਹੀ ਧੰਨ ਧੰਨ ਗੁਰੂ ਰਾਮਦਾਸ ਜੀ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਜਾ ਕੇ ਸ਼ੁਕਰਾਨੇ ਦੀ ਅਰਦਾਸ ਕਰਾਈ ਕਿ ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਤੂੰ ਤਾਂ ਸਭ ਦੇ ਦਿਲਾਂ ਦੀਆਂ ਜਾਣਦਾ ਏ, ਤੂੰ ਤਾਂ ਸਾਡੀ ਅਰਦਾਸ ਪੂਰੀ ਕਰ ਦਿੱਤੀ ਏ ਤੇ ਸਾਡੇ ਪੈਸੇ ਵੀ ਵਾਪਸ ਆ ਗਏ ਤੇ ਸਾਡੇ ਮੁੰਡੇ ਨੂੰ ਨੌਕਰੀ ਵੀ ਮਿਲ ਗਈ। ਸਾਧ ਸੰਗਤ ਜੀ, ਦੇਖੋ ਕਿਵੇਂ ਰਾਤੋਂ ਰਾਤ ਉਸ ਪਰਮਾਤਮਾ ਨੇ ਚਮਤਕਾਰ ਕੀਤਾ। ਉਹਨਾਂ ਗਰੀਬਾਂ ਦੇ ਪੈਸੇ ਵੀ ਨਹੀਂ ਲੱਗਣ ਦਿੱਤੇ ਤੇ ਉਹਨਾਂ ਦੇ ਪੁੱਤਰ ਨੂੰ ਸਰਕਾਰੀ ਨੌਕਰੀ ਵੀ ਲਵਾ ਦਿੱਤਾ। ਇਸੇ ਤਰ੍ਹਾਂ ਸਾਧ ਸੰਗਤ ਜੀ, ਜਦੋਂ ਆਪਣੀ ਕੋਈ ਵੀ ਅਰਦਾਸ ਪੂਰੀ ਕਰਨ ਵਿੱਚ ਉਹ ਪਰਮਾਤਮਾ ਕੋਈ ਦੇਰੀ ਲਾਉਂਦਾ ਏ ਤਾਂ ਇਸ ਦਾ ਮਤਲਬ ਇਹ ਹੁੰਦਾ ਏ ਕਿ ਉਹ ਆਪਣਾ ਕੁਝ ਹੋਰ ਵੀ ਚੰਗਾ ਸੋਚ ਰਿਹਾ ਹੈ। ਤੁਸੀਂ ਬਿਲਕੁਲ ਵੀ ਨਾਰਾਜ਼ ਨਾ ਹੋਇਆ ਕਰੋ। ਆਪਣੀ ਸੇਵਾ ਤੇ ਸਿਮਰਨ ਵਿੱਚ ਕੋਈ ਕਮੀ ਨਾ ਰੱਖਿਆ ਕਰੋ। ਪਰਮਾਤਮਾ ਦੇਰ ਨਾਲ ਹੀ ਸੁਣਦਾ, ਪਰ ਸਭ ਦੀ ਅਰਦਾਸ ਸੁਣਦਾ ਏ। ਉਸ ਗੁਰੂ ਰਾਮਦਾਸ ਜੀ ਤੇ ਬਾਬਾ ਦੀਪ ਸਿੰਘ ਜੀ ਤੇ ਭਰੋਸਾ ਰੱਖੋ, ਉਹ ਸਭਨਾਂ ਦੀਆਂ ਅਰਦਾਸਾਂ ਪੂਰੀਆਂ ਕਰਦੇ ਹਨ। ਆਪਣੀਆਂ ਵੀ ਸਭ ਦੀਆਂ ਜ਼ਰੂਰ ਕਰਨਗੇ, ਖੁਸ਼ੀਆਂ ਨਾਲ ਝੋਲੀਆਂ ਭਰਨਗੇ, ਸਭ ਦੁੱਖ ਤਕਲੀਫਾਂ ਦੂਰ ਕਰਨਗੇ। ਉੱਠਦੇ ਬਹਿੰਦੇ ਉਹਦੇ ਨਾਮ ਦਾ ਸਿਮਰਨ ਕਰਿਆ ਕਰੋ। ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਲਈ ਸਾਡੇ ਚੈਨਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਚੈਨਲ ਨਾਲ ਜੁੜੇ ਰਹਿਣਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।